ਖੁਸ਼ੀਆਂ ਦੇ ਵੰਡਦਾ ਖਜ਼ਾਨੇ ਤੇ ਆਏ ਅਸੀਂ ਦੂਰੋਂ ਸੁਣ ਕੇ। ਯਿਸੂ ਖੁਸ਼ੀਆਂ ਦੇ ਵੰਡਦਾ ਖਜ਼ਾਨੇ ਤੇ ਆਏ ਅਸੀਂ। ਇਹ ਵੇਖਦਾ ਨਹੀਂ ਆਪਣੇ ਬੇਗਾਨੇ, ਇਹ ਵੇਖਦਾ ਨਹੀਂ ਆਪਣੇ ਬੇਗਾਨੇ, ਇਹ ਵੇਖਦਾ ਨਹੀਂ ਆਪਣੇ ਬੇਗਾਨੇ ਤੇ ਆਏ ਅਸੀਂ ਦੂਰੋਂ ਸੁਣ ਕੇ। ਯਿਸੂ ਖੁਸ਼ੀਆਂ ਦੇ ਵੰਡਦਾ ਖਜ਼ਾਨੇ, ਯਿਸੂ ਖੁਸ਼ੀਆਂ ਦੇ ਵੰਡਦਾ ਖਜ਼ਾਨੇ ਤੇ ਆਏ ਅਸੀਂ ਦੂਰੋਂ ਸੁਣ ਕੇ। ਹਾਲੇਲੂਇਆ, ਹਾਲੇਲੂਇਆ।
ਇਹ ਵੇਖਦਾ ਨਹੀਂ ਆਪਣੇ ਬੇਗਾਨੇ,
ਇਹ ਵੇਖਦਾ ਨਹੀਂ ਆਪਣੇ ਬੇਗਾਨੇ, ਇਹ ਵੇਖਦਾ ਨਹੀਂ ਆਪਣੇ ਬੇਗਾਨੇ,
ਇਹ ਵੇਖਦਾ
ਸੁਣ ਕੇ। ਖੁਸ਼ੀਆਂ ਦੇ ਵੰਡਦਾ ਖਜ਼ਾਨੇ ਤੇ ਆਏ ਅਸੀਂ ਦੂਰੋਂ ਉਹ ਯਿਸੂ ਖੁਸ਼ੀਆਂ ਦੇ ਵੰਡਦਾ ਖਜ਼ਾਨੇ, ਆਏ ਅਸੀਂ ਦੂਰੋਂ ਸੁਣ ਕੇ। ਯਿਸੂ ਖੁਸ਼ੀਆਂ ਦੇ ਵੰਡਦਾ ਖਜ਼ਾਨੇ, ਆਏ ਅਸੀਂ ਦੂਰੋਂ ਸੁਣ ਕੇ। ਖੁਸ਼ੀਆਂ ਦੇ ਵੰਡਦਾ ਖਜ਼ਾਨੇ, ਆਏ ਅਸੀਂ ਦੂਰੋਂ ਸੁਣ ਕੇ। ਖੁਸ਼ੀਆਂ ਦੀ ਆਪੇ ਖਿਲ ਜਾਂਦੀ ਏ। ਆਏ ਯਿਸੂ ਦੇ ਦੀਵਾਨੇ, ਅਸੀਂ ਹੋ ਗਏ ਆਂ ਯਿਸੂ ਦੇ ਦੀਵਾਨੇ, ਆਏ ਅਸੀਂ ਦੂਰੋਂ ਸੁਣ ਕੇ। ਯਿਸੂ, ਅਸੀਂ ਦੂਰੋਂ ਸੁਣ ਕੇ, ਯਿਸੂ ਖੁਸ਼ੀਆਂ ਦੇ ਵੰਡ ਸੁਣ ਕੇ, ਯਿਸੂ ਖੁਸ਼ੀਆਂ ਦੇ ਵੰਡਦਾ। ਇਹ ਵੇਖਦਾ ਨਹੀਂ ਆਪਣੇ ਬੇਗਾਨੇ, ਇਹ ਵੇਖਦਾ ਨਹੀਂ ਆਪਣੇ ਬੇਗਾਨੇ।
ਸਾਰਿਆਂ ਨੂੰ ਮੇਰੇ ਵੱਲੋਂ ਸਲਾਮ, ਨਵੇਂ ਸਾਲ ਦੀ ਮੁਬਾਰਕਬਾਦ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਇਸ ਨਵੇਂ ਸਾਲ ਤੇ ਸੰਭਾਲ ਕੇ ਰੱਖੇ ਔਰ ਤੁਹਾਡੇ ਘਰਾਂ 'ਚ, ਪਰਿਵਾਰਾਂ 'ਚ ਖੁਦਾ ਦੀ ਸ਼ਾਂਤੀ, ਤਸੱਲੀ ਬਣੀ ਰੱਖੇ। ਔਰ ਅੱਜ ਦਾ ਟੈਂਪਲ ਆਫ ਚਰਚ 'ਚ ਖਾਸ ਤੌਰ ਤੇ ਨਵਾਂ ਸਾਲ ਮਨਾਇਆ ਗਿਆ, ਜਿੱਥੇ ਸੰਗਤਾਂ ਨੇ ਆ ਕੇ ਖੁਦਾ ਬਾਪ ਦੇ ਭਜਨ ਗਾਏ ਔਰ ਬੱਚਿਆਂ ਨੇ ਖੁਸ਼ੀ ਨੂੰ ਪ੍ਰਗਟ ਕੀਤਾ ਔਰ ਖਾਸ ਕਰਕੇ ਪੰਜਾਬ ਦੇ ਲਈ, ਲੁਧਿਆਣਾ ਲਈ ਅਰਦਾਸ ਕੀਤੀ ਗਈ ਕਿ ਖੁਦਾ ਬਾਪ ਸਾਡੇ ਲੋਕਾਂ ਨੂੰ ਸੰਭਾਲ ਕੇ ਰੱਖੇ ਔਰ ਹਰ ਇੱਕ ਦੇ ਘਰ 'ਚ ਖੁਦਾ ਦੀ ਸ਼ਾਂਤੀ ਬਣੀ ਰਹੇ।
ਕਿੱਦਾਂ ਦਾ ਕੀ ਮੈਸੇਜ ਦੋਗੇ ਲੋਕਾਂ ਨੂੰ, ਭਾਈਚਾਰੇ ਨੂੰ?
ਇਹੀ ਮੈਂ ਮੈਸੇਜ ਇਹ ਦੇਣਾ ਚਾਹਾਂਗੇ ਕਿ ਪਾਪ ਦੀ ਗੁਲਾਮੀ ਛੱਡੀਏ, ਪਾਪਾਂ ਤੋਂ ਦੂਰ ਰਹੀਏ। ਉਹ ਦੁਨੀਆ ਜੋ ਸਾਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ, ਉਹ ਅਭਿਲਾਸ਼ਾ, ਉਹ ਮੋਹ, ਲਾਲਚ ਜੋ ਸਾਨੂੰ ਪਰਮਾਤਮਾ ਦੂਰ ਕਰਦਾ ਹੈ, ਪਰਮੇਸ਼ਰ ਦੂਰ ਕਰਦਾ ਹੈ, ਗੁਰੂ ਘਰਾਂ ਤੋਂ ਦੂਰ ਕਰਦਾ ਹੈ, ਉਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਗ ਕਰੀਏ ਔਰ ਇੱਕ ਮਾਰਗਦਰਸ਼ਨ ਕਰੀਏ ਔਰ ਪਰਮਾਤਮਾ ਦਾ, ਪਰਮੇਸ਼ਰ ਦਾ ਨਾਮ, ਖੁਦਾਵੰਦ ਯਿਸੂ ਮਸੀਹ ਦਾ ਨਾਮ ਜ਼ਰੂਰ ਲਈਏ।
ਅੱਜ ਪ੍ਰੋਗਰਾਮ ਪੇਸ਼ ਕੀਤਾ ਗਿਆ, ਕਿੱਦਾਂ ਦਾ ਹੀ ਹੈ ਧਾਰਮਿਕ ਹੈ ਲੋਕਾਂ ਵਾਸਤੇ?
ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ, ਉਹ ਪਰਮਾਤਮਾ ਨਾਲ ਜੁੜੀਆਂ ਹੋਈਆਂ ਨੇ। ਲੋਕਾਂ ਨੇ ਆ ਕੇ ਖੁਦਾ ਬਾਪ ਦੇ ਨਾਮ 'ਚ ਭਜਨ ਗਾਏ, ਪ੍ਰਾਰਥਨਾਵਾਂ ਕੀਤੀਆਂ ਔਰ ਇੱਕ ਦੂਜੇ ਨੂੰ ਵਧਾਈ ਦਿੱਤੀ, ਮਨੋਕਾਮਨਾ ਕੀਤੀ ਕਿ ਹਰ ਇੱਕ ਦਾ ਇਹ ਚੜ੍ਹਦਾ ਜਿਹੜਾ ਸਾਲ ਹੈ, ਮੁਬਾਰਕ ਹੋਏ।
ਸਰ, ਅੱਜ ਸਲੇਮ ਟਾਬਰੀ ਦੇ ਵਿੱਚ the Temple of God Church Ludhiana Salem Tabri ਵੱਲੋਂ ਨਵੇਂ ਸਾਲ ਦੀ ਇਬਾਦਤ ਕੀਤੀ ਗਈ ਆ ਤੇ ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਗਿਆ ਔਰ ਪ੍ਰਾਰਥਨਾਵਾਂ ਕੀਤੀਆਂ ਗਈਆਂ ਔਰ ਪ੍ਰੀਚਿੰਗ ਕੀਤੀ ਗਈ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਹੈ ਉਹ ਸਾਰਿਆਂ ਨੂੰ ਆਸ਼ੀਸ਼ ਦੇਵੇ ਔਰ ਨਵਾਂ ਸਾਲ ਜਿਹੜਾ ਉਹ ਸਭ ਦੇ ਲਈ ਵੱਡੀਆਂ ਖੁਸ਼ੀਆਂ ਨੂੰ ਲੈ ਕੇ ਆਵੇ। ਸੋ ਸਾਰਿਆਂ ਦੇ ਲਈ ਪ੍ਰਾਰਥਨਾ ਕੀਤੀ ਗਈ ਇਹ 2025 ਦੇ ਵਿੱਚ, ਤਾਂ ਕਿ ਪਰਮੇਸ਼ਵਰ ਆਉਣ ਵਾਲੇ ਦਿਨਾਂ 'ਚ ਆਪਣੇ ਲੋਕਾਂ ਦੇ ਉੱਤੇ ਔਰ ਪੂਰੇ ਲੁਧਿਆਣੇ ਸ਼ਹਿਰ ਦੇ ਉੱਤੇ, ਰੋਪੜ ਜ਼ਿਲ੍ਹੇ, ਪੰਜਾਬ ਦੇ ਉੱਤੇ ਪ੍ਰਭੂ ਦੀ ਕਿਰਪਾ ਸਦਾ ਬਣੀ ਰਹੇ। ਔਰ 2025, ਜੋ ਲੋਕ 2025 'ਚ ਕੁਝ ਨਹੀਂ ਕਰ ਪਾਏ, ਔਰ ਖੁਦਾ ਦੇ ਲੋਕ, ਪਰਮੇਸ਼ਵਰ ਦੇ ਲੋਕ ਔਰ ਤਮਾਮ ਪਰਮੇਸ਼ਵਰ ਦੇ ਜਨ, ਪਰਮੇਸ਼ਵਰ ਦੇ ਲੋਕ, ਤਾਂ ਕਿ ਉਹ 2025 ਦੇ ਵਿੱਚ ਆਪਣੀਆਂ ਸਾਰੀਆਂ ਇੱਛਾਵਾਂ, ਆਪਣੀਆਂ ਸਾਰੀਆਂ ਯੋਜਨਾਵਾਂ ਆਉਣ ਵਾਲੇ ਸਮੇਂ 'ਚ ਪੂਰੀਆਂ ਕਰ ਸਕਣ।
ਕਿੱਦਾਂ ਦਾ ਪ੍ਰੋਗਰਾਮ ਰਿਹਾ ਅੱਜ? ਲੋਕੀ ਜੁੜੇ ਸੀ, ਕੀ ਮੈਸੇਜ ਦੋਗੇ ਲੋਕਾਂ ਨੂੰ, ਭਾਈਚਾਰੇ ਨੂੰ, ਕਿੱਦਾਂ ਦਾ ਮਾਹੌਲ ਚੱਲ ਰਿਹਾ?
ਸਰ, ਮਾਹੌਲ ਇੱਦਾਂ ਕਿ ਮਾਹੌਲ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਮਾਹੌਲ ਜਿਹੜਾ ਅੱਜ ਦਾ, ਤੁਹਾਨੂੰ ਪਤਾ ਹੀ ਹੈ ਕਿ ਮਾਹੌਲ ਜਿਹੜਾ ਕਾਫੀ ਗੰਭੀਰ ਚੱਲ ਰਿਹਾ। ਸੋ ਇਸ ਲਈ ਇਹ ਮੱਦੇ ਰੱਖਦੇ ਹੋਏ ਇਹਨਾਂ ਗੱਲਾਂ ਦੇ ਵਿੱਚ ਮੈਂ ਕਹੂੰਗਾ ਕਿ ਸਾਨੂੰ ਸਾਰਿਆਂ ਨੂੰ, ਭਾਈਚਾਰੇ ਨੂੰ, ਮਸੀਹੀ ਭਾਈਚਾਰੇ ਨੂੰ, ਪਰਮੇਸ਼ਵਰ ਦੇ ਲੋਕਾਂ ਨੂੰ ਅਤੇ ਕੌਮ ਨੂੰ ਤੇ ਬੜਾ ਇਹ ਬਾਤ ਜਿਹੜੀ ਆ ਸ਼ਾਂਤੀਪੂਰਵਕ ਜਿਹੜਾ ਸਾਨੂੰ ਸੰਸਾਰ ਦੇ ਵਿੱਚ ਰਹਿਣਾ ਚਾਹੀਦਾ ਔਰ ਪਰਮੇਸ਼ਵਰ ਦਾ ਧੰਨਵਾਦ ਕਰਨਾ ਚਾਹੀਦਾ ਔਰ ਮਾਨਵ ਜਾਤੀ ਦਾ ਕਲਿਆਣ ਹੋਣਾ ਚਾਹੀਦਾ। ਤੇ ਪਰਮੇਸ਼ਵਰ ਦੇ ਲੋਕ ਜਿਹੜੇ ਨੇ ਉਹ ਦੁਆਵਾਂ ਕਰਦੇ ਨੇ, ਪ੍ਰਾਰਥਨਾ ਕਰਦੇ ਨੇ ਕਿ ਸਭ ਦਾ ਭਲਾ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਪਰਮੇਸ਼ਵਰ, 2025 ਦੇ ਵਿੱਚ ਪਰਮੇਸ਼ਵਰ ਆਪਣੇ ਲੋਕਾਂ ਦੇ ਉੱਤੇ ਔਰ ਤਮਾਮ ਕ੍ਰਿਸਚੈਨਿਟੀ ਦੇ ਉੱਤੇ ਪਰਮੇਸ਼ਵਰ ਆਪਣਾ ਅਨੁਗ੍ਰਹਿ ਕਰੇ ਔਰ ਪਰਮੇਸ਼ਵਰ ਸਭ ਦਾ ਭਲਾ ਕਰੇ। ਸੋ ਇਹੀ ਸਾਡੀ ਦੁਆ ਹੈ, ਇਹੀ ਸਾਡੀ ਪ੍ਰਾਰਥਨਾ।
ਅੱਜ ਦਾ ਟੈਂਪਲ ਆਫ ਗੋਡ ਚਰਚ ਦੇ ਵਿੱਚ ਪ੍ਰਾਰਥਨਾ ਸਭਾ ਰੱਖੀ ਗਈ ਨਵੇਂ ਸਾਲ ਦੇ ਲਈ ਤੇ 2025 ਦੇ ਲਈ ਸਾਰਿਆਂ ਨੂੰ ਬਲੈਸ ਕੀਤਾ ਗਿਆ, ਪ੍ਰਾਰਥਨਾਵਾਂ ਕੀਤੀਆਂ ਗਈਆਂ, ਪ੍ਰਚਾਰ ਕੀਤਾ ਗਿਆ ਬਾਈਬਲ ਚੋਂ ਤੇ 2024 ਜਿੱਦਾਂ ਦੁਆਵਾਂ ਨਾਲ ਬਹੁਤ ਵਧੀਆ ਨਿਕਲਿਆ ਤੇ ਸਾਡੀ ਇਹੀ ਦੁਆ ਰਹੂਗੀ ਦਾ Temple of God Church Salem Tabri ਵੱਲੋਂ ਕਿ ਪੂਰੇ ਦੇਸ਼ ਨੂੰ, ਪੂਰੇ ਪੰਜਾਬ ਨੂੰ ਖੁਦਾ ਸੰਭਾਲੀ ਰੱਖੇ। ਸਾਰਿਆਂ ਨੂੰ ਸਲਾਮ।
ਕਿੱਦਾਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ ਅੱਜ ਲੋਕਾਂ ਵਾਸਤੇ?
ਅੱਜ ਪ੍ਰਾਰਥਨਾ ਸਭਾ ਸੀਗੀ ਤੇ ਲੰਗਰ ਦੀ ਸੇਵਾ ਲਈ ਨਵੇਂ ਸਾਲ ਦੇ ਵਿੱਚ ਤੇ ਕਾਫੀ ਅੱਛਾ ਰਿਸਪੌਂਸ ਮਿਲਿਆ ਲੋਕਾਂ ਦਾ।
ਚਰਚ ਵੱਲੋਂ ਸੇਵਾ ਵਧੀਆ ਚੱਲ ਰਹੀ ਹੈ?
ਹਾਂਜੀ, ਬਹੁਤ ਵਧੀਆ, ਖੁਦਾ ਦਾ ਸ਼ੁਕਰ ਆ ਤੇ ਲੋਕੀ ਬਹੁਤ ਬਲੈਸ ਹੋ ਰਹੇ ਆ, ਬਹੁਤ ਜ਼ਿਆਦਾ ਪ੍ਰਭੂ ਨੇ ਉਹਨਾਂ ਨੂੰ ਬਰਕਤਾਂ ਦਿੱਤੀਆਂ।